ਤੁਹਾਡੇ ਮਸਲ ਕਿਉਂ ਨਹੀਂ ਬਿਲਡ ਹੋ ਰਹੇ, ਈਵਨ ਦੋ ਤੁਸੀਂ ਸਰਪਲਸ ਦੇ ਵਿੱਚ ਵੀ ਹੋ, ਕਾਫੀ ਖਾਣਾ ਖਾ ਰਹੇ ਹੋ, ਬਹੁਤ ਜ਼ਿਆਦਾ ਟ੍ਰੇਨ ਕਰ ਰਹੇ ਹੋ, ਪਰ ਸੋਚ ਰਹੇ ਹੋ ਕਿ ਯਾਰ ਸਾਲਾ ਹੋਰ ਮੈਂ ਕੀ ਕਰਾਂ, ਇੰਨਾ ਕੁਝ ਕਰ ਰਿਹਾ। ਆਹ ਪੰਜ ਗੱਲਾਂ ਦਾ ਗੌਰ ਰੱਖੋ ਤਾਂ ਕਿ ਤੁਹਾਨੂੰ ਬੈਸਟ ਰਿਟਰਨ ਔਨ ਇਨਵੈਸਟਮੈਂਟ ਮਿਲੇ ਆਪਣੇ ਐਫਰਟਸ ਦੇ ਉੱਤੇ। ਪਹਿਲੇ ਤੇ ਜਿਹੜੀ ਜ਼ਰੂਰੀ ਚੀਜ਼ ਹੈ ਕਿ ਤੁਸੀਂ ਮਕੈਨੀਕਲ ਟੈਂਸ਼ਨ ਹੈ, ਉਹਨੂੰ ਮੈਕਸਿਮਾਈਜ਼ ਨਹੀਂ ਕਰ ਪਾ ਰਹੇ ਹੈਗੇ। ਮਸਲ ਸਿਰਫ ਹੈਵੀ ਲਿਫਟਿੰਗ ਦੇ ਨਾਲ ਬਿਲਡ ਨਹੀਂ ਹੁੰਦਾ ਹੈਗਾ। ਇਹ ਬਿਲਡ ਹੁੰਦਾ ਜਦ ਆਪਾਂ ਟੈਂਸ਼ਨ ਅਪਲਾਈ ਕਰਦੇ ਹਾਂ, ਜਿੱਦਾਂ ਕਹਿ ਲਓ ਕਿ ਫੁੱਲ ਰੇਂਜ ਆਫ ਮੋਸ਼ਨ ਦੇ through, half reps, ego lifting, momentum, tension ਤੁਹਾਡੀ ਗਾਇਬ ਹੋ ਜਾਣੀ ਆ। Muscle growth slow controlled reps, full stretch ਤੇ ਫੁੱਲ ਕੰਟਰੈਕਸ਼ਨ ਨਾਲ ਹੋਣੀ। ਐਦਾਂ ਦੀਆਂ ਐਕਸਰਸਾਈਜ਼ਸ ਚੂਜ਼ ਕਰੋ ਜਿਹੜੀ ਤੁਹਾਨੂੰ ਲੌਂਗ ਟੈਂਸ਼ਨ ਆਰਕਸ ਦੇਣ ਤੇ ਆਪਣੇ ਟੈਂਪੋ ਨੂੰ ਹਮੇਸ਼ਾ ਪ੍ਰਾਇਓਰਟਾਈਜ਼ ਕਰੋ। ਦੂਸਰੇ ਤੇ ਗੱਲ ਹੈਗੀ ਆ ਕਿ ਤੁਸੀਂ ਜਿਹੜਾ ਸਿਗਨਲ ਆ ਮਸਲ ਪ੍ਰੋਟੀਨ ਸਿੰਥੇਸਿਸ ਦਾ, ਉਹਨੂੰ ਮਿਸ ਕਰ ਰਹੇ ਹੋ when it comes to training. ਕੀ ਮਤਲਬ ਆ ਮੇਰਾ? ਕਹਿ ਲਓ ਕਿ ਜਾਂ ਤੁਸੀਂ ਆਪਣੇ ਸੈਟਸ ਕਲੋਜ਼ ਟੂ ਫੇਲੀਅਰ ਨਹੀਂ ਲਾ ਰਹੇ ਹੈਗੇ, ਅੱਧ ਪਚੱਧੇ ਜੇ ਸੈੱਟ ਲਾ ਰਹੇ ਆ, ਐਕਸਰਸਾਈਜ਼ ਦੇ ਨਾਮ ਦੇ ਉੱਤੇ ਐਕਸਰਸਾਈਜ਼ ਲਾ ਰਹੇ ਆ ਬੇਸਿਕਲੀ। ਹੁਣ ਪਰਸਨਲ ਐਕਸਪੀਰੀਅੰਸ ਦੇ ਥਰੂ ਤੇ ਜਿੰਨਾ ਵੀ ਡਾਟਾ ਪਿਆ ਇਸ ਚੀਜ਼ ਦੇ ਉੱਤੇ ਕਿ ਜਿਹੜੀ ਹਾਈਪਰਟ੍ਰਫੀ ਬਣਨੀ ਆ, ਹਾਈਪਰਟ੍ਰਫੀ ਮਸਲ ਗਰੋਥ ਲਈ ਬਣਨੀ ਆ, ਉਹ ਬੈਸਟ ਆ ਜਾਂ ਤੁਹਾਡੇ ਟੈਂਕ ਦੇ ਵਿੱਚ ਇੱਕ ਜਾਂ ਦੋ ਰੈਪਸ ਰਹਿ ਜਾਂਦੇ ਆ, ਜਾਂ ਤੁਸੀਂ ਕਲੋਜ਼ ਟੂਵਰਡਸ ਫੇਲੀਅਰ ਪੁਸ਼ ਕਰਦੇ ਆ ਆਪਣੇ ਵਰਕਿੰਗ ਸੈੱਟ ਦੇ ਵਿੱਚ। ਜੇ ਬਹੁਤ ਜ਼ਿਆਦਾ ਈਜ਼ੀ ਆ ਤੁਹਾਡੇ ਰੈਪਸ, ਹਾਰਡ, ਮਤਲਬ ਕਿ ਉਹ ਤੁਹਾਡੀ ਬਾਡੀ ਅਡੈਪਸ਼ਨ ਨਹੀਂ ਆ ਰਹੀ ਹੈਗੀ ਬਿਲਕੁਲ। ਤੇ ਜੇ ਤੁਸੀਂ ਬਹੁਤ ਜ਼ਿਆਦਾ ਆਪਣੇ ਸਰੀਰ ਨੂੰ ਭੰਨ ਰਹੇ ਆ, ਉਹਨਾਂ ਵੀ ਤੁਸੀਂ ਬਰਨ ਆਊਟ ਹੋ ਸਕਦੇ। ਸੋ ਬੈਲੈਂਸ ਬਹੁਤ ਇੰਪੋਰਟੈਂਟ ਆ। ਜਿਹੜਾ ਤੁਹਾਡਾ ਫਾਈਨਲ ਵਰਕਿੰਗ ਸੈੱਟ ਹੋਵੇ, ਉਹਨੂੰ ਟੂਵਰਡਸ ਫੇਲੀਅਰ ਪੁਸ਼ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਪਰ ਆਪਣੀ ਫਟੀਗ ਨੂੰ ਵੀ ਦੇਖਿਆ ਕਰੋ ਕਿ ਤੁਸੀਂ ਕਿੰਨੇ ਕੁ ਥੱਕੇ ਹੋਏ ਹੋ। ਤੀਸਰੇ ਨੰਬਰ ਤੇ ਪੁਆਇੰਟ ਹੈਗਾ ਕਿ ਤੁਹਾਡਾ ਜਿਹੜਾ ਨਰਵਸ ਸਿਸਟਮ ਆ, ਉਹ ਫਰਾਈ ਹੋਇਆ ਪਿਆ। ਹੁਣ ਕਾਫੀ ਜਣੇ ਕੀ ਕਰਦੇ, ਤੇ ਸ਼ੁਰੂ 'ਚ ਮੈਂ ਵੀ ਇਹ ਵਾਲੀ ਗਲਤੀ ਕੀਤੀ ਆ ਕਿ YouTube ਤੋਂ ਕਿਸੇ ਪ੍ਰੋ ਐਥਲੀਟ ਦੀ ਵਰਕਆਊਟ ਦੇਖ ਕੇ ਵਰਕਆਊਟ ਲਾਉਣ ਲੱਗ ਗਏ, ਠੀਕ ਆ, ਤੇ 6-6 ਵਾਰ ਟ੍ਰੇਨ ਕੀਤਾ ਉੱਦਾਂ ਕਿ ਵੀ train insane or remain the same. ਇਹ ਫੁੱਦੂ ਲੌਜਿਕ ਹੈ, ਠੀਕ ਆ। ਜਿਹੜਾ ਆਪਾਂ ਪ੍ਰੋ ਐਥਲੀਟ ਦੇਖ ਰਹੇ ਆ, ਉਹ ਬਹੁਤ ਜ਼ਿਆਦਾ ਮੇਬੀ ਸ਼ਾਇਦ ਐਨਾਬੋਲਿਕਸ ਤੇ ਹੋਵੇ, ਉਹਦਾ ਲਾਈਫ ਸਟਾਈਲ ਡਿਫਰੈਂਟ ਹੋਵੇ, ਜਾਂ ਸ਼ਾਇਦ ਉਹ ਦੈਟਸ ਉਹਦਾ ਇੱਕ ਹੀ ਇੰਟਾਇਰ ਫੋਕਸ ਹੈ, ਉਹਦੀ ਲਾਈਫ 'ਚ ਕੋਈ ਹੋਰ ਕੰਮ ਨਹੀਂ ਹੈ, ਸਿਰਫ ਉਹ ਉਹੀ ਚੀਜ਼ ਕਰਦਾ ਆ। 100 ਚੀਜ਼ਾਂ ਉਹਦੇ ਤੇ ਪੋਜ਼ਿਟਿਵ ਪੁਆਇੰਟਸ ਆ ਜਿਹਦੇ ਕਰਕੇ ਉਹ ਇੰਨਾ ਹਾਰਡ ਟ੍ਰੇਨ ਕਰ ਪਾ ਰਿਹਾ ਤੇ ਆਪਣੇ ਆਪ ਨੂੰ ਰਿਕਵਰ ਕਰ ਪਾ ਰਿਹਾ। ਤੁਸੀਂ ਜੇ ਇਦਾਂ ਕਰ ਰਹੇ ਹੋ ਤੇ ਆਟੋ ਰੈਗੂਲੇਸ਼ਨ ਕੁਛ ਹੈ ਨਹੀਂ ਗੀ, ਸੈਂਟਰਲ ਨਰਵਸ ਸਿਸਟਮ ਬਹੁਤ ਜ਼ਿਆਦਾ ਉਹਦਾ ਥਕਾਨ ਵੱਧ ਜਾਣੀ ਆ, ਪਰਫਾਰਮੈਂਸ ਡ੍ਰੌਪ ਹੋਣੀ ਹੈ, ਤੁਹਾਡੀ ਸਲੀਪ ਵੀ ਸਫਰ ਕਰੂਗੀ, ਜਿਮ ਦੇ ਵਿੱਚ ਪੰਪਸ ਵੀ ਨਹੀਂ ਆਣੇ ਹੈਗੇ। ਤੇ ਇਹ ਸਿਰੇ ਦੀ ਓਵਰ ਟ੍ਰੇਨਿੰਗ ਹੋ ਸਕਦੀ ਆ ਤੇ ਅੰਡਰ ਟ੍ਰੇਨਿੰਗ ਵੀ ਹੋ ਸਕਦੀ ਆ, ਠੀਕ ਹੈ। ਆਪਣੇ RIR ਨੂੰ ਗੇਜ ਕਰੋ, ਆਟੋ ਰੈਗੂਲੇਟ ਕਰੋ ਆਪਣੀਆਂ ਹੈਵੀ ਲਿਫਟਸ ਨੂੰ, ਸਲੀਪ ਨੂੰ ਟਰੈਕ ਕਰੋ, ਹਾਰਟ ਰੇਟ ਵੇਰੀਏਬਿਲਿਟੀ ਹੈ ਜਿਹੜੀ ਸਾਡੀ, ਠੀਕ ਹੈ, ਉਹਨੂੰ ਟਰੈਕ ਕਰੋ ਜੇ ਹੋ ਸਕਦਾ ਆ, ਜਾਂ ਉਹਦੀ ਬਰੀਥਿੰਗ ਐਕਸਰਸਾਈਜ਼ਸ ਕਰ ਲਿਆ ਕਰੋ, ਆਪਣੇ ਮੂਡ ਨੂੰ ਟਰੈਕ ਕਰੋ। ਇਹ ਚੀਜ਼ਾਂ ਜ਼ਰੂਰੀ ਆ, ਬਹੁਤ ਜ਼ਰੂਰੀ ਚੀਜ਼ਾਂ ਆ। ਤੇ ਮੈਂ ਸਾਰੀਆਂ ਚੀਜ਼ਾਂ ਆਪਣੀ ਡੀਟੇਲ 'ਚ ਆਪਣੇ free health and fitness course ਦੇ ਵਿੱਚ ਵੀ ਦੱਸੀਆਂ ਹੋਈਆਂ ਡੀਟੇਲ ਦੇ ਵਿੱਚ। ਉਹਦਾ ਲਿੰਕ ਮੇਰੀ ਪ੍ਰੋਫਾਈਲ ਦੀ ਬਾਇਓ ਦੇ ਵਿੱਚ ਹੋਊਗਾ ਜੇ ਤੁਹਾਨੂੰ ਐਕਸੈਸ ਚਾਹੀਦਾ ਹੈ ਨਾ, it's totally free. ਹੁਣ ਗੱਲ ਕਰਦੇ ਹਾਂ ਪੁਆਇੰਟ ਨੰਬਰ ਚੌਥੇ ਦੇ ਕਿ ਤੁਸੀਂ ਜਿਹੜਾ ਮਸਲ ਪ੍ਰੋਟੀਨ ਸਿੰਥੇਸਿਸ ਆ, ਉਹਨੂੰ ਸਪਾਈਕ ਨਹੀਂ ਕਰ ਰਹੇ ਐਕਸਰਸਾਈਜ਼ ਤੋਂ ਇਲਾਵਾ ਡਿਊਰਿੰਗ ਯੋਰ ਡੇ।
ਡਾਈਟ ਦੇ ਰਾਹੀਂ। ਪ੍ਰੋਟੀਨ ਐਨਾਬੋਲਿਕ ਆ, ਬਟ ਉਹਦੀ ਡਿਸਟ੍ਰੀਬਿਊਸ਼ਨ ਬਹੁਤ ਜ਼ਿਆਦਾ ਮੈਟਰ ਕਰਦੀ ਹੈ। ਜੇ ਸਿਰਫ ਤੁਸੀਂ ਇੱਕ ਜਾਂ ਦੋ ਵਾਰ ਪ੍ਰੋਟੀਨ ਖਾ ਰਹੇ ਆ, ਇਦਾਂ ਨਾ ਸੋਚੋ ਕਿ ਬਈ ਮੈਂ ਫਾਸਟਿੰਗ ਕਰ ਰਿਹਾ, ਦੋ ਵਾਰ ਮੈਂ ਪ੍ਰੋਟੀਨ ਖਾ ਰਿਹਾ ਤਾਂ ਨਹੀਂ, ਚਾਰ ਵਾਰ, ਚਾਰ ਵਾਰ ਜਿਹੜਾ ਦਿਨ ਦੇ ਵਿੱਚ ਉਹ ਸਵੀਟ ਸਪੌਟ ਆ। ਜਿੰਨੀ ਵਾਰ ਤੁਸੀਂ ਜ਼ਿਆਦਾ ਮਸਲ ਪ੍ਰੋਟੀਨ ਸਿੰਥੇਸਿਸ ਆਪਣਾ ਸਪਾਈਕ ਕਰੋਗੇ ਨਾ, ਉਨੀ ਜ਼ਿਆਦਾ ਵਧੀਆ ਤੁਹਾਨੂੰ muscle building growth signal ਮਿਲਣਾ ਹੈ ਮਸਲ ਨੂੰ ਤੇ ਗਰੋ ਹੋਊਗੇ। 30-40 gram protein, high quality protein ਚਾਰ ਕੁ ਵਾਰ ਦਿਨ ਦੇ ਵਿੱਚ, ਇਹ ਬੈਸਟ ਸਵੀਟ ਸਪੌਟ ਹੈ ਤੇ ਇੰਨਾ ਕੁ ਬੰਦਾ ਨਾਰਮਲ ਖਾ ਸਕਦਾ ਹੈ, ਕੋਈ ਹਾਰਡ ਚੀਜ਼ ਨਹੀਂ ਹੈਗੀ। ਚਾਰ ਕੁ ਵਾਰ ਤਾਂ ਬੰਦਾ ਖਾਂਦਾ ਹੀ ਖਾਂਦਾ ਹੈ। ਪੰਜਵੇਂ ਨੰਬਰ ਤੇ ਪੁਆਇੰਟ ਹੈਗਾ ਆ ਕਿ ਤੁਹਾਡੀ ਜਿਹੜੀ ਵੋਲਿਊਮ ਹੈ, ਟ੍ਰੇਨਿੰਗ ਵੋਲਿਊਮ ਹੈ, ਉਹ ਬਹੁਤ ਜ਼ਿਆਦਾ ਹਾਈ ਆ, ਪਰ ਤੁਹਾਡਾ SFR crash ਆ। ਹੁਣ ਕਾਫੀ ਜਣੇ ਕੀ ਕਰਦੇ, ਬਹੁਤ ਜ਼ਿਆਦਾ ਇਨਸੇਨ ਟ੍ਰੇਨਿੰਗ ਕਰਦੇ ਆ, ਪਰ ਜਿਹੜਾ ਉਹਨਾਂ ਦਾ ਸਟਿਮੂਲਸ ਟੂ ਫਟੀਗ ਰੇਸ਼ੋ ਆ, ਉਹਦਾ ਬਿਲਕੁਲ ਵੀ ਧਿਆਨ ਨਹੀਂ ਰੱਖ ਰਹੇ ਹੈਗੇ। Let's just ਸੇ ਮੈਂ ਤੁਹਾਨੂੰ ਐਗਜ਼ਾਮਪਲ ਦੇ ਦਿੰਦਾ, ਕਹਿ ਲਓ ਕਿ ਤੁਸੀਂ ਬਾਰਬੈਲ ਸਕੁਆਟਸ ਕੀਤੀਆਂ ਪੰਜ ਸੈੱਟ, ਤੁਹਾਨੂੰ ਲੱਗੂਗਾ ਕਿ ਯਾਰ ਮੈਂ ਪੰਜ ਸੈੱਟ ਲਾਏ ਆ, ਹੈਵੀ ਐਨ ਪੂਰਾ ਖਿੱਚ ਕੇ ਲਾਇਆ ਤੇ ਇਹ ਪ੍ਰੋਡਕਟਿਵ ਆ ਆਬਵੀਅਸਲੀ, ਕਿਉਂਕਿ ਯਾਰ ਸਕੁਆਟਸ ਸਭ ਤੋਂ ਬੈਸਟ ਚੀਜ਼ ਆ। ਬਟ ਇੱਕ ਚੀਜ਼ ਦਾ ਤੁਸੀਂ ਧਿਆਨ ਰੱਖਣਾ ਆ, ਤੁਹਾਡੀਆਂ ਗੋਡਿਆਂ ਦਾ ਤਾਂ ਨਹੀਂ ਬੇੜਾ ਬਿਠਾ ਰਹੀ ਉਹ ਚੀਜ਼? ਤੁਹਾਨੂੰ ਸੈਂਟਰਲ ਨਰਵਸ ਸਿਸਟਮ ਦੀ ਫਟੀਗ ਕਿੰਨੀ ਦੇ ਰਹੀ ਹੈ ਉਹ ਐਕਸਰਸਾਈਜ਼? ਕਹਿ ਲਓ ਕਿ ਇਦਾਂ ਦੀਆਂ ਐਕਸਰਸਾਈਜ਼ਸ ਚੂਜ਼ ਕਰੋ ਜਿਹੜੀਆਂ ਤੁਹਾਨੂੰ ਗੁੱਡ ਰਿਟਰਨ ਔਨ ਇਨਵੈਸਟਮੈਂਟ ਦੇਣ ਤੁਹਾਡੇ ਟਾਈਮ ਦੇ ਉੱਤੇ। ਮਸ਼ੀਨ, ਕੇਬਲਸ, ਡੰਬਲਸ ਇਹ ਜ਼ਿਆਦਾ ਗਰੋਥ ਦਿੰਦੇ ਆ, ਜ਼ਿਆਦਾ ਵਧੀਆ ਹੁੰਦੇ ਆ ਤੇ ਰਿਕਵਰੀ ਦਾ ਕਾਸਟ ਇਹਦੇ ਤੇ ਘੱਟ ਹੁੰਦਾ। ਹੁਣ ਕਹਿ ਲਓ ਕਿ ਜੇ ਆਪਾਂ ਸਕੁਆਟਸ ਲਾ ਰਹੇ ਆ, ਫਿਰ ਆਪਾਂ ਹੋਰ 7-8 ਹੋਰ ਗੁੱਡ ਵਰਕਿੰਗ ਸੈੱਟ ਲਾਏ ਲੈਗਸ ਦੇ ਵਿੱਚ, ਲੈਗਸ ਦਾ ਪੱਠਾ ਬਹਿ ਜਾਣਾ ਨਾ। ਐਕਸਰਸਾਈਜ਼ਸ ਚੂਜ਼ ਕਰਨੀਆਂ ਸਮਾਰਟ ਤਰੀਕੇ ਨਾਲ ਬਹੁਤ ਜ਼ਿਆਦਾ ਜ਼ਰੂਰੀ ਹੈ। ਇਦਾਂ ਨਾ ਹੋਵੇ, ਹੁਣ ਤੁਸੀਂ ਯੰਗ ਆ, ਮੇਬੀ ਰਿਕਵਰ ਕਰ ਸਕਦੇ ਆ, but when you go to like mid 30s ਹਨਾ, ਔਖਾ ਹੋ ਜਾਂਦਾ ਰਿਕਵਰ ਕਰਨਾ। ਸੋ ਇਹ ਚੀਜ਼ਾਂ ਲੌਂਗ ਟਰਮ ਲੈ ਕੇ ਚੱਲੋ, ਨਾ ਕਿ ਸਿਰਫ ਕਿ ਹਾਂ ਮੈਂ ਆਉਣ ਵਾਲੇ 2 ਸਾਲਾਂ 'ਚ ਹੀ ਦੇਖ ਰਿਹਾ। ਇੱਦਾਂ ਦੇਖੋ ਕਿ ਓਕੇ, ਜਦ ਮੈਂ 60 70 ਦਾ ਹੋ ਗਿਆ, ਉਦੋਂ ਵੀ ਮੈਂ ਰੈਜ਼ਿਸਟੈਂਸ ਟ੍ਰੇਨਿੰਗ ਕਰਨੀ ਹੈ। ਸੋ ਉਸ ਤਰੀਕੇ ਨਾਲ ਚੀਜ਼ਾਂ ਨੂੰ ਦੇਖੋ।